ਭਾਅ ਜੀ ਸਮਾਨ ਤਾਂ ਭੇਜ ਦੇਣਾ ਸੀਗਾ। ਭਾਅ ਜੀ ਇਹ ਕੋਈ ਗੱਲ ਥੋੜ੍ਹੀ ਹੁੰਦੀ ਹੈ, ਹਰ ਵਾਰੀ ਤੁਸੀਂ ਲਾਰਾ ਲਾ ਦਿੰਦੇ ਹੋ, ਮੇਰੇ ਗਾਹਕ ਮੁੜੀ ਜਾਂਦੇ ਆ। ਭਾਅ ਜੀ ਜੇ ਸਮਾਨ ਨਹੀਂ ਦੇਣਾ ਹੁੰਦਾ ਟਾਈਮ 'ਤੇ ਨਾ, ਤਾਂ ਮੈਨੂੰ ਸਿੱਧਾ ਜਵਾਬ ਦੇ ਦਿਓ, ਮੈਂ ਕਿਤੋਂ ਹੋਰ ਲਵਾਂ ਸਮਾਨ ਯਾਰ। ਇੱਦਾਂ ਤਾਂ ਹੈ ਨਹੀਂ ਇਕੱਲਾ ਤੁਹਾਡੇ ਤੋਂ ਹੀ ਮਿਲਣਾ, ਹੋਰ ਬਥੇਰੀਆਂ ਕੰਪਨੀਆਂ ਨੇ। ਮੈਨੂੰ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਸਮਾਨ ਭੇਜ ਦਿਓ, ਨਹੀਂ ਤੁਸੀਂ ਰਹਿਣ ਦਿਓ, ਮੈਂ ਕਿਤੋਂ ਹੋਰ ਮੰਗਵਾ ਲੂੰਗਾ। ਬਾਬਾ ਕਿੱਥੇ ਆ?
ਪਤਾ ਨਹੀਂ ਵੀਰੇ, ਹਜੇ ਵੀਰਾ ਆਇਆ ਹੀ ਨਹੀਂ।
ਇਹਨੂੰ ਵੀ ਆਦਤ ਪੈ ਗਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕਿੱਥੇ ਸੀਗਾ?
ਉਹ ਵੀਰੇ ਘਰੇ ਸੀਗਾ ਲੇਟ।
ਟਾਈਮ ਦੇਖ ਪਹਿਲਾਂ ਕਿੰਨਾ ਹੋਇਆ।
ਉਹ ਵੀਰੇ ਲੇਟ ਉੱਠਿਆ ਸੀਗਾ ਅੱਜ।
ਕਿਉਂ?
ਵੀਰੇ ਕੱਲ੍ਹ ਪਾਰਟੀ 'ਤੇ ਥੱਕ ਗਏ ਸੀ ਨਾ ਆਪਾਂ।
ਮੈਂ ਵੀ ਤੇਰੇ ਨਾਲ ਸੀਗਾ ਨਾ, ਤੇਰੇ ਤੋਂ ਪਹਿਲਾਂ ਮੈਂ ਆਇਆ ਹੋਇਆ। ਤੂੰ ਵੱਡਾ ਲਾੜ ਸਾਹਿਬ ਸੁੱਤਾ ਰਹਿਣਾ, ਤੈਨੂੰ ਇੰਨੀ ਅਕਲ ਨਹੀਂ ਹੈਗੀ ਕੰਮ ਸਾਂਭਣਾ ਵਾ। ਸਵੇਰੇ ਮੈਨੂੰ ਆਪ ਦੁਕਾਨ ਖੋਲ੍ਹਣੀ ਪਈ ਆ।
ਵੀਰੇ
ਤੇਰਾ ਫੋਨ ਕਿਉਂ ਬੰਦ ਆ ਮੈਨੂੰ ਆਹ ਦੱਸ ਪਹਿਲਾਂ।
ਉਹ ਵੀਰੇ ਉਹ ਕੱਲ੍ਹ ਥੱਕ ਗਿਆ ਸੀ ਨਾ, ਚਾਰਜਿੰਗ ਲਾਉਣਾ ਭੁੱਲ ਗਿਆ ਮੈਂ।
ਤੁਸੀਂ ਨਾ ਮੈਨੂੰ ਮੌਕਾ ਦਿੰਦੇ ਹੋ, ਮੈਂ ਤੁਹਾਨੂੰ ਸਵੇਰੇ ਸਵੇਰੇ ਨਾ ਡਾਂਟਾਂ, ਗਾਲਾਂ ਕੱਢਾਂ ਤੁਹਾਨੂੰ। ਹੁਣ ਮੂੰਹ ਜਿਹਾ ਲਟਕਾ ਕੇ ਖੜ ਗਿਆ।
ਵੀਰੇ ਪਹਿਲੀ ਵਾਰੀ ਹੋਇਆ, ਤੁਹਾਡੇ ਨਾਲ ਹੀ ਸੀਗਾ ਨਾਲੇ।
ਯਾਰ ਮੇਰੇ ਨਾਲ ਸੀ, ਮੈਂ ਤੇਰੇ ਤੋਂ ਪਹਿਲਾਂ ਨਹੀਂ ਆ ਗਿਆ?
ਉਹ ਵੀਰੇ
ਮੈਂ ਫੋਨ ਬੰਦ ਕੀਤਾ? ਜੇ ਤੈਨੂੰ ਖੜੇ ਖੜੇ ਪੈਰ ਤੈਨੂੰ ਲੋੜ ਪੈ ਜੇ ਕਿਸੇ ਪੈਸੇ ਟਕੇ ਦੀ ਜਾਂ ਮੇਰੀ ਲੋੜ ਪੈ ਜੇ, ਮੈਂ ਫੋਨ ਬੰਦ ਕਰਕੇ ਸੋ ਜਾਂ, ਫਿਰ ਤੈਨੂੰ ਕਿੱਦਾਂ ਦਾ ਲੱਗੂਗਾ? ਸਮਾਨ ਭੇਜਣਾ ਸੀ ਮੈਂ ਸਵੇਰੇ ਸਵੇਰੇ, ਤੈਨੂੰ ਯਾਦ ਆ ਨਾ ਕੱਲ੍ਹ ਕੀ ਹੋਇਆ ਸੀਗਾ?
ਹਾਂਜੀ ਭਾਅ ਜੀ, ਉਹ ਨਵੀਂ ਭਾਅ ਜੀ ਹੁਣਾਂ ਨਾਲ ਵਧੀਆ ਨੇ ਭਾਅ ਜੀ, ਉਹਨਾਂ ਨੇ ਸਮਾਨ ਮੰਗਵਾਇਆ ਸੀਗਾ।
ਨਹੀਂ ਵਧੀਆ ਤਾਂ ਹੈਗੇ, ਉਹਨਾਂ ਨੇ ਸਮਾਨ ਮੰਗਾਇਆ ਸੀ, ਗਿਆਰਾਂ ਵਜੇ ਮੈਂ ਪਹੁੰਚਦਾ ਕਰਨਾ ਸੀ, ਸਾਢੇ ਗਿਆਰਾਂ ਇੱਥੇ ਹੀ ਹੋ ਗਿਆ।
ਕੋਈ ਗੱਲ ਨਹੀਂ ਵੀਰੇ, ਫਿਰ ਮੈਂ ਦੇ ਆਉਂਦਾ ਵਾਂ।
ਤੇ ਦੇਣਾ ਹੀ ਪੈਣਾ। ਤੇ ਮਾਰਕੀਟ ਕੌਣ ਜਾਊਗਾ?
ਮਾਰਕੀਟ ਵੀਰੇ ਧੁੱਪ ਬਹੁਤ ਆ, ਕੱਲ੍ਹ ਜਾਵਾਂਗੇ।
ਮੋਮਬੱਤੀਆਂ ਤੂੰ ਪਿਘਲ ਜਾਏਗਾ। ਮੈਂ ਜਾਇਆ ਨਾ।
ਹਾਂਜੀ ਵੀਰੇ ਜਾਓ, ਫਿਰ ਜਲਦੀ ਆ ਜਾਓ ਕਿਉਂਕਿ ਧੁੱਪ ਹੈਗੀ।
ਬਾਵੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਂ ਤੈਨੂੰ ਕੰਮ ਤੇ ਰੱਖਿਆ, ਤੂੰ ਨਹੀਂ ਮੈਨੂੰ ਕੰਮ ਤੇ ਰੱਖਿਆ ਹੋਇਆ। ਕੰਮ ਕਰਨਾ ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ।
ਪਰ ਵੀਰੇ ਤੁਸੀਂ ਕਹਿ ਰਹੇ ਹੋ ਨਾ ਕਿ ਤੁਸੀਂ ਜਾਓ, ਫਿਰ ਤੁਸੀਂ ਜਾਓ।
ਠੀਕ ਆ, ਫਿਰ ਤੂੰ ਘਰੇ ਜਾ, ਮੈਂ ਆਪੇ ਜਾਇਆ ਕਰੂੰਗਾ।
ਨਹੀਂ ਵੀਰੇ ਮੈਂ ਨਹੀਂ ਵੀਰੇ ਇੱਦਾਂ ਕਿਉਂ ਕਰ ਰਹੇ ਹੋ ਤੁਸੀਂ?
ਕਿਤੇ ਹੋਰ ਲੱਗ ਜਾ ਕੰਮ ਤੇ। ਮੇਰਾ ਦਿਮਾਗ ਨਾ ਖਰਾਬ ਕਰ ਸਵੇਰੇ ਸਵੇਰੇ। ਇੱਕ ਤਾਂ ਸਮਾਨ ਨਹੀਂ ਤਿੰਨ ਦਿਨ ਹੋ ਗਏ ਭੇਜਦਾ ਪਿਆ ਬੰਦਾ।
ਮੈਂ ਜਾਣਦਾ ਭਾਅ ਜੀ, ਮਾਰਕੀਟ ਵੀ ਜਾਣਦਾ ਅਤੇ ਉਹ ਭਾਅ ਜੀ ਹੁਣਾਂ ਕੋਲ ਵੀ ਜਾਣਦਾ ਵਾ।
ਸਮਾਨ ਪੈਕ ਕਰ, ਪਤਾ ਨਾ ਕਿਹੜਾ ਕਿਹੜਾ ਸੀਗਾ, ਜਲਦੀ ਜਾ।
ਹਾਂਜੀ ਵੀਰੇ।
ਧਿਆਨ ਨਾਲ ਗਿਣ ਕੇ ਪਾਈ, ਠੀਕ ਹੈ?
ਠੀਕ ਆ ਵੀਰੇ,
ਲਿਸਟ ਬਣਾ ਲਈ ਤੇ ਜਿੰਨੇ ਪੈਸੇ ਬਣਨਗੇ ਸਾਰੇ ਲੈ ਕੇ ਆਈ, ਛੱਡਣਾ ਕੁਛ ਨਹੀਂਗਾ। ਸਹੀ ਹੈ? ਪਰ ਉਹਨਾਂ ਤੋਂ ਇੱਦਾਂ ਪੈਸੇ ਮੰਗੀ ਨਾ ਜਾ ਕੇ, ਮੇਰੇ ਨਾਲ ਗੱਲ ਕਰਾ ਦੀ, ਮੈਂ ਆਪੇ ਕਹਿ ਦੂੰਗਾ।
ਠੀਕ ਆ ਵੀਰੇ, ਠੀਕ ਆ ਵੀਰੇ।
ਭਾਜੀ ਬੜਾ ਟਾਈਮ ਲਾਤਾ ਜੀ।
ਭਾਜੀ ਗਰਮੀ ਕਰਕੇ ਟਾਈਮ ਲੱਗ ਗਿਆ ਜੀ।
ਭਾਜੀ ਆ ਕੀ ਮੰਗਾਇਆ?
ਪਕੌੜੇ ਮੰਗਾਏ ਸੀ, ਮੈਂ ਕਾਹਲੀ ਕਾਹਲੀ ਆ ਗਿਆ, ਮੈਂ ਰੋਟੀ ਨਹੀਂ ਖਾ ਕੇ ਆਏਗਾ।
ਭਾਜੀ ਕਿੰਨੇ ਕੁ ਮੰਗਾ ਲਏ ਪਕੌੜੇ?
ਓਏ ਘਰੇ ਵੀ ਭੇਜਣੇ ਆ।
ਭਾਜੀ ਫਿਰ ਥੋੜ੍ਹੇ ਜਿਹੇ ਮੇਰੇ ਲਈ ਵੀ ਕੱਢ ਲਓ, ਮੈਂ ਵੀ ਨਹੀਂ ਰੋਟੀ ਖਾ ਕੇ ਆਇਆ।
ਇਹ ਉਹ ਕਿੱਡੇ ਨੀਤਲੋਂ ਘਰੋਂ ਆਏ ਹੋ, ਖਾ ਕੇ ਨਹੀਂ ਆਏ ਤੁਸੀਂ?
ਵੀਰੇ, ਮੇਰੇ ਲਈ ਵੀ।
ਵੀਰੇ ਤੁਹਾਨੂੰ ਪਤਾ ਮੈਂ ਤਾਂ ਲੇਟ ਹੋ ਗਿਆ ਸੀਗਾ।
ਤੇ ਲੇਟ ਹੋ ਗਏ ਤੇ ਰੋਟੀ ਦੋ ਵਾਰੀ ਖਾਣੀ ਚਾਹੀਦੀ ਇਹਨੂੰ।
ਉਹ ਭਾਜੀ ਆਪਦਾ ਤੁਸੀਂ ਬਾਅਦ ਚ ਕਰ ਲਿਓ, ਪਹਿਲਾਂ ਮੈਨੂੰ ਮੇਰੇ ਪੈਸੇ ਦੇ ਕੇ ਤੋਰੋ।
ਉਹ ਭਾਜੀ ਇਹ ਆਵਾਜ਼ ਜਾਣੀ ਪਛਾਣੀ ਲੱਗ ਰਹੀ ਆ।
ਤੇ ਲੁੱਕ ਵੀ ਜਾਣੀ ਪਛਾਣੀ ਲੱਗ ਰਹੀ ਹੈ।
ਮੈਂ ਬੰਦਾ ਵੀ ਜਾਣਿਆ ਪਹਿਚਾਨਿਆ ਹੀ ਆ। ਉਹ ਤੁਹਾਡਾ ਰੋਂਗ ਨੰਬਰ ਵੀ ਮੇਰੀ ਦੁਕਾਨ ਤੇ ਹੀ ਲੱਗਦਾ ਆ।
ਓਏ ਆ ਕਿੱਥੋਂ ਆ ਗਿਆ?
ਓਏ ਹੋਏ, ਉਹ ਹੋਰ ਭਾਜੀ ਓਏ।
ਓਏ ਤੂੰ ਤਾਂ ਇੱਧਰ ਢਾਬੇ ਤੇ ਲੱਗਿਆ ਸੀ, ਪਕੌੜੇ ਵਾਲੇ ਕੋਲ ਕਿੱਦਾਂ ਪਹੁੰਚ ਗਿਆ?
ਉਹ ਤੁਸੀਂ ਬਾਰ-ਬਾਰ ਆਰਡਰ ਪਾਉਂਦੇ ਰਹਿੰਦੇ ਸੀ, ਮੈਂ ਸੋਚਿਆ ਮੈਂ ਪਕੌੜੇ ਵਾਲੇ ਤੇ ਲੱਗ ਜਾਂਦਾ, ਤੁਸੀਂ ਉੱਥੇ ਫੋਨ ਕਰਕੇ ਮੈਨੂੰ ਬੁਲਾ ਲਿਆ।
ਚਲੋ ਭਾਜੀ ਇਹ ਤਾਂ ਵਧੀਆ ਹੋ ਗਿਆ ਨਾ, ਮਤਲਬ ਆਪਣੇ ਪੈਸੇ ਬਚ ਗਏ।
ਇਹ ਹੁਣ ਪਕੌੜੇ ਵੀ ਤੂੰ ਆਪ ਬਣਾਉਣਾ?
ਵੀਰ ਜੀ ਪਕੌੜੇ ਵੀ ਮੈਂ ਆਪ ਬਣਾਉਂਦਾ, ਮੈਂ ਕੜੀ ਚਾਵਲ ਬਣਾ ਲੈਂਦਾ, ਮੈਂ ਗੋਭੀ ਬਣਾ ਲੈਂਦਾ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਮਿਕਸ ਪਕੌੜੇ, ਪਨੀਰ ਪਕੌੜੇ, ਗੁਲਾਬ ਜਾਮਣ ਵੀ ਮੈਂ ਆਪ ਹੀ ਬਣਾਉਂਦਾ।
ਓ ਯਾਰ ਜਿੱਥੇ ਦੇਖੋ ਆਪਣਾ ਮੈਨਿਊ ਜਿਹਾ ਖੋਲ ਕੇ ਖੜ ਜਾਂਦਾ। ਮੈਨੂੰ ਆਹ ਦੱਸ, ਤੂੰ ਆਪ ਬਣਾਇਆ
ਹਾਂਜੀ ਹਾਂਜੀ ਭਾਜੀ, ਤੁਹਾਨੂੰ ਕੀ ਲੱਗਦਾ ਮੈਂ ਹੋਰ ਕਿਸੇ ਨੇ ਬਣਾਏ?
ਹੈ?
ਮੈਂ ਆਪਣੇ ਸ਼ੁਭ ਹੱਥਾਂ ਨਾਲ ਬਣਾਏ ਆ। ਆਹ ਦੇਖੋ,
ਹਾਏ ਭਾਜੀ ਉਧਰ ਲਾਲ ਇੱਧਰ ਪੀਲਾ, ਚੱਕਰ ਕੀ ਹੈ?
ਮੈਨੂੰ ਲੱਗਦਾ ਤੇਰਾ ਅੱਧਾ ਵਿਆਹ ਕਰਤਾ, ਇੱਕ ਹੱਥ ਪੀਲਾ ਕੀਤਾ ਤੇਰਾ।
ਆ ਇੱਕ ਹੱਥ ਥੋੜੀ ਦੇਰ ਲਈ ਖਾ ਜੇ।
ਓਏ ਆ ਲੈ ਜਾ ਵਾਪਸ, ਅਸੀਂ ਨਹੀਂ ਖਾਣਾ।
ਆਏ ਹਾਏ, ਅਸੀਂ ਨਹੀਂ ਖਾਣੇ ਪਕੌੜੇ।
ਉਹ ਭਾਜੀ ਪਕੌੜੇ ਤਾਂ ਸਾਫ਼ ਹੱਥਾਂ ਨਾਲ ਬਣਾਏ ਆ, ਮੈਂ ਖਾ ਕੇ ਤਾਂ ਦੇਖੋ ਬੜੇ ਟੇਸਟੀ ਆ। ਇੱਕ ਵਾਰੀ ਮੇਰੇ ਪਕੌੜੇ ਖਾ ਕੇ ਦੇਖੋਗੇ ਨਾ, ਹੱਥ ਹੱਥ ਚੁੰਮਦੇ ਰਹਿ ਜਾਓਗੇ ਆਪਣੇ।
ਤੂੰ ਆਪਣੇ ਹੱਥ 'ਚ ਬਣਾ ਨਾ
ਆ ਆ ਆਪਣੇ ਹੱਥ ਚੁੰਮ ਕੇ ਦਿਖਾਈ ਯਾਰ।
ਹੁਣ ਤਾਂ ਗੰਦੇ ਆ ਨਾ, ਮੈਂ ਪਹਿਲਾਂ ਸਾਫ਼ ਹੱਥਾਂ ਨਾਲ ਬਣਾਏ, ਇੱਕ ਵਾਰੀ ਖਾ ਕੇ ਤਾਂ ਦੇਖੋ, ਉਂਗਲਾਂ ਚੱਟਦੇ ਰਹਿ ਜਾਓਗੇ ਤੁਸੀਂ।
ਕਿਉਂ ਯਾਰ ਇੰਨੀ ਭੁੱਖ ਲੱਗੀ ਆ, ਉੱਤੋਂ ਇਹ ਗੰਦੀਆਂ ਗੰਦੀਆਂ ਗੱਲਾਂ ਕਰੀ ਜਾਂਦਾ।
ਉਹ ਭਾਜੀ ਯਾਰ ਮੇਰੇ ਪੈਸੇ ਦੇ ਦਿਓ ਯਾਰ, ਮੈਂ ਜਾਣਾ ਆ, ਮੇਰੇ ਮਾਲਕ ਨੇ ਮੈਨੂੰ ਕੁੱਟਣਾ ਆ।
ਵੀਰੇ।
ਮੈਨੂੰ ਲੱਗਦਾ ਜਿਹੇ ਜਿਹੇ ਤੂੰ ਗੱਲਾਂ ਕਰਦਾ ਤੇਰੇ ਤੋਂ ਪੈਸੇ ਲੈਣੇ ਬਣਦੇ ਆ।
ਵੀਰੇ ਐ ਕਰੋ ਨਾ,
ਓ ਯਾਰ ਘਰੇ ਭੇਜਣੇ ਆ ਮੰਮੀ ਕੋਲੇ ਯਾਰ।
ਉਹ ਯਾਰ ਤੋੜੇ ਤਾਂ ਦੇ ਦੋ ਵੀਰੇ ਯਾਰ, ਮੈਂ
ਉਹ ਚੱਲ ਓਏ, ਕਿੰਨੇ
ਉਹ ਭਾਜੀ ਉਹਨੂੰ
ਖਾਦਾ ਹੀ ਨਹੀਂ
ਪੈਸੇ ਤੇਰੇ?
ਟੇਸਟ ਟੇਸਟ ਦਾ ਕਰਨ ਤੋਂ ਵੀਰੇ ਨੂੰ।
ਉਹ ਕਿੰਨੇ ਪੈਸੇ ਤੇਰੇ?
ਉਹ ਭਾਈ ਪੰਜ ਸੌ ਰੁਪਇਆ ਹੋ ਗਿਆ।
ਆਨਲਾਈਨ ਤਾਂ ਯਾਰ ਚਾਰ ਸੌ ਸੱਤਰ ਸ਼ੋਅ ਕਰ ਰਹੀ,
ਭਾਈ ਮੈਂ ਆਪ ਲੈ ਕੇ ਆਇਆ ਨਾ ਆਪ, ਮੈਂ ਇੰਨੀ ਗਰਮੀ ਵਿੱਚ ਆਇਆ, ਦੇਖੋ ਰਸਤੇ ਵਿੱਚ ਮੈਂ ਆ ਕੇ ਸ਼ਿਕੰਜਵੀ ਪੀਤੀ ਆ ਪੱਚੀ ਰੁਪਏ ਦੀ।
ਉਹ ਵੀ ਸਾਡੇ ਤੋਂ ਲਏਗਾ।
ਹਾਂਜੀ ਹਾਂਜੀ, ਤੇ ਪੰਜ ਰੁਪਏ ਦਾ ਤੇਲ ਲੱਗ ਗਿਆ।
ਉਹ ਜਾ ਭਰਾਵਾ ਮਗਰੋਂ ਲੈ, ਅਗਲੀ ਵਾਰੀ ਜਦੋਂ ਆਏਗਾ ਨਾ ਗਲਵਜ਼ ਪਾ ਕੇ ਬਣਾ ਕੇ ਆਈ।
ਵੀਰੇ ਗਲਵਜ਼ ਪਾ ਕੇ ਨਾ ਟੇਸਟ ਨਹੀਂ ਆਊਗਾ ਜੀ ਤੁਹਾਨੂੰ।
ਉਹ ਜਾ ਦਫਾ ਹੋ ਜਾ, ਆ ਲੈ ਜਾ ਆਪਣੀ ਐਨਕ ਦੀ, ਚੱਲ ਆ ਫੜ ਆਪਣਾ ਮੋਟਰਸਾਈਕਲ ਦੀ ਚਾਬੀ ਜਾ।
ਵੀਰੇ ਤੁਸੀਂ ਹੁਣ ਇੱਥੇ ਹੀ ਖਾਣੇ ਆ ਕਿ ਘਰੇ ਜਾ ਕੇ ਖਾਓਗੇ?
ਉਹ ਯਾਰ ਤੂੰ ਅੰਬ ਲੈਣੇ ਆ ਯਾਰ।
ਯਾਰ ਤੂੰ।
ਮੈਂ ਕਿਹਾ ਮਾੜੇ ਜਿਹੇ ਫਿਰ ਮੈਂ ਵੀ ਖਾ ਲੈਂਦਾ ਨਾਲ ਤੁਹਾਡੇ।
ਭਾਜੀ ਤੀਹ ਰੁਪਏ ਵੱਧ ਦੇ ਤੇ ਹਾਲੇ ਵੀ ਨਹੀਂ ਰੱਜਦਾ ਪਿਆ।
ਨਾ ਯਾਰ, ਨਾ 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 ਯਾਰ, ਜਾ ਯਾਰ ਜਾ ਜਾ।
ਉਹ ਯਾਰ ਕਿਉਂ ਯਾਰ ਘਰੇ ਭੇਜਣੇ ਆ, ਸਮਾਨ ਦੇ ਗਿਆ, ਲੇਟ ਹੁੰਨਾ ਪਿਆ ਯਾਰ, ਖਿੱਚ ਚੜਾਈ ਜਾਂਦਾ।
ਭਾਜੀ ਭਾਜੀ ਥੋੜ੍ਹੇ ਕੱਢ ਲਓ, ਦੋ ਦੋ ਕੁ ਪਕੌੜੇ ਦੇ ਦਿਓ, ਕਿਹੜਾ ਪਤਾ ਲੱਗਣਾ ਵੀਰੇ।
ਅੱਛਾ ਦੇ ਦੇਣਾ, ਤੂੰ ਸਮਾਨ ਪੂਰਾ ਕਰ ਪਹਿਲਾਂ।
ਵੀਰੇ, ਮੈਨੂੰ ਵੀ ਦੇ ਦਿਓ।
ਆਹ ਦੇ ਦੇਣਾ, ਤੈਨੂੰ ਵੀ ਦੇ ਦਿੰਦੇ ਹੈ। ਮੀਤਲ ਜੇ ਇਕੱਠੇ ਹੋਏ
ਵੀਰੇ ਹੋ ਗਿਆ ਸਮਾਨ ਇਕੱਠਾ ਸਾਰਾ ਹੋ ਗਿਆ।
ਯਾਰ। ਆ ਵੜ
ਭਾਜੀ ਇਹ ਤਾਂ ਪਾਲਕ ਵਾਲਾ, ਗੋਭੀ ਵਾਲਾ ਵੀ ਮੰਗਾਇਆ ਹੋਣਾ ਤੁਸੀਂ।
ਹੈ ਨਹੀਂ ਪਾ ਗੋਭੀ ਆ ਲੈ, ਆ ਵੜ। ਚਲੋ ਬਸ, ਆ ਮਿਰਚ ਆ ਗਈ ਤੈਨੂੰ, ਆ ਲੈ ਮਿਰਚ ਖਾ,
ਵੀਰੇ, ਛੋਟਾ ਜਿਹਾ, ਵੱਡਾ।
ਉਹ ਨਹੀਂ ਵੀਰੇ, ਉਹ ਹੈਗਾ ਗੋਭੀ ਵਾਲਾ, ਉਹ ਦੇਖੋ, ਆਹ ਦੇਖੋ ਪਏ ਪਏ ਆਹ ਦੇ।
ਵਿੱਚ ਹੱਥ ਮਾਰੀ ਜਾਂਦਾ।
ਭਾਈ ਮੇਰੇ ਤਾਂ ਹੱਥ ਸਾਫ਼ ਆ।
ਆ ਲੈ, ਆ ਵੀ ਲੈ, ਹੋਰ ਨਾ ਮੰਗਿਓ।
ਵੀਰੇ, ਉਹ ਜ਼ਿਆਦਾ ਦਿੱਤਾ।
ਉਹ ਨਹੀਂ ਘਰੇ ਭੇਜਣੇ, ਮਾਸੀ ਹੁਣਾਂ ਨੇ ਆਉਣਾ ਅੱਜ। ਜਾ ਫਟਾਫਟ ਖਾਂਦਾ ਖਾਂਦਾ ਜਾ, ਭੱਜ।
ਭਾਜੀ ਚਾਹ ਨਹੀਂ ਮੰਗਾਈ ਫਿਰ?
ਉਹ ਯਾਰ ਜਾ ਨਾ ਯਾਰ, ਕੰਮ ਕਰ ਲੈ ਫਟਾਫਟ ਖਾ ਕੇ। ਰੇਟ ਲੱਗਿਆ ਹੋਇਆ ਨਾ ਸਾਰਿਆਂ ਦੇ,
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਧਿਆਨ ਨਾਲ ਰੱਖੀ। ਸਤਿ ਸ਼੍ਰੀ ਅਕਾਲ ਜੀ।
ਮੈਂ ਪਰਸ ਮੰਗਵਾਇਆ ਸੀ ਤੁਹਾਡੇ ਕੋਲੋਂ, ਆ ਗਿਆ ਆ?
ਪਰਸ ਐਕਚੁਅਲੀ ਹਜੇ ਆਇਆ ਨੀਗਾ, ਮੈਂ ਨਾ ਸਵੇਰੇ ਹੀ ਉਹਨੂੰ ਬੋਲ ਕੇ ਹਟਿਆ।
ਤਿੰਨ ਦਿਨ ਹੋ ਗਏ ਲਗਾਤਾਰ ਮੈਂ ਤੁਹਾਨੂੰ ਪਰਸ ਬਾਰੇ ਕਹਿੰਦੀ ਨੂੰ।
ਮੈਂ ਤਾਂ ਆਪ ਬਹੁਤ ਪਰੇਸ਼ਾਨ ਹਾਂ ਜੀ, ਮੈਂ ਪਹਿਲੀ ਵਾਰੀ ਹੋਇਆ ਮੇਰੇ ਨਾਲ, ਮੈਂ ਇੱਕ ਦਿਨ ਔਡਰ ਦੇਣਾ, ਅਗਲੇ ਦਿਨ ਸਮਾਨ ਆ ਜਾਂਦਾ। ਮੈਂ ਤ- ਮੈਂ ਕਿੱਦਾਂ ਤੁਹਾਨੂੰ ਯਕੀਨ ਦਿਵਾਵਾਂ, ਮੈਂ ਬੋਲ ਕੇ ਹਟਿਆ।
ਦੇਖੋ, ਮੈਨੂੰ ਇਹ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ। ਜੇ ਤੁਸੀਂ ਸਮਾਨ ਨਹੀਂ ਮੌਕੇ 'ਤੇ ਦੇਣਾ ਹੁੰਦਾ, ਫਿਰ ਤੁਸੀਂ ਗਰੁੱਪ ਦੇ ਵਿੱਚ ਫੋਟੋਸ ਪਾਉਂਦੇ ਕਿਉਂ?
ਮੈਨੂੰ ਪਤਾ ਤੁਹਾਡਾ ਐਡਵਾਂਸ ਵੀ ਆਇਆ ਹੋਇਆ ਵਾ, ਪਰ ਹੁਣ ਮੈਂ ਕੀ ਕਰਾਂ ਜੀ, ਸਮਾਨ ਆ ਹੀ ਨਹੀਂ ਰਿਹਾ।
ਜੇ ਸਮਾਨ ਨਹੀਂ ਆ ਰਿਹਾ ਨਾ, ਤਾਂ ਤੁਸੀਂ ਮੈਨੂੰ ਮੇਰੇ ਪੈਸੇ ਵਾਪਸ ਕਰ ਦਿਓ, ਮੈਂ ਆਪੇ ਕਿਤੋਂ ਹੋਰ ਤੋਂ ਲੈ ਲੈਂਦੀ। ਮੈਂ ਅੱਗੇ ਗਿਫਟ ਕਰਨਾ ਆ, ਉਹ ਵੀ ਅਗਲੇ ਵੇਟ ਦੇ ਵਿੱਚ ਆ। ਇੱਦਾਂ ਸਹੀ ਥੋੜ੍ਹੀ ਲੱਗਦਾ ਆ।
ਸਤਿ ਸ਼੍ਰੀ ਅਕਾਲ ਵੀਰੇ, ਜੀ ਤੁਹਾਡਾ ਸਟੋਕ ਆ ਗਿਆ।
ਤੁਹਾਡਾ ਹੀ ਸਮਾਨ ਆਇਆ ਜੀ। ਹੁਣ ਮੈਂ ਪੈਸੇ ਦੇਵਾਂ ਕਿ
ਨਹੀਂ, ਤੁਸੀਂ ਸਮਾਨ ਦੇ ਦਿਓ ਕਿਉਂਕਿ ਮੈਨੂੰ ਚਾਹੀਦਾ ਹੈਗਾ ਹੈ।
ਕਿਹੜਾ ਸੀਗਾ ਯਾਦ ਆ ਤੈਨੂੰ?
ਹਾਂਜੀ, ਉਹ ਗ੍ਰੀਨ ਵਾਲਾ।
ਨੇਹਾ ਬੇਟੇ ਆਪਣਾ ਲਿਫਾਫਾ ਆਈ ਸੀਗਾ।
ਹਾਂਜੀ, ਦੋ ਸੌ ਤੁਹਾਨੂੰ ਐਡਵਾਂਸ ਆਇਆ ਹੋਇਆ ਸੀ ਅਤੇ ਬਾਕੀ ਦੀ ਪੇਮੈਂਟ।
ਹਾਂਜੀ ਹਾਂਜੀ ਬੇਟੇ ਵੱਡੇ 'ਚ ਆਊਗਾ, ਇਹ 'ਚ ਨਹੀਂ ਆਉਣਾ। ਦੇਖੋ, ਮੇਰੇ ਵੱਲੋਂ ਮਾਫੀ, ਤੁਹਾਡਾ ਸਮਾਨ ਲੇਟ ਹੋਇਆ, ਪਰ ਹੁਣ ਤੁਹਾਡੇ ਸਾਹਮਣੇ ਹੀ ਆਇਆ। ਮੈਂ ਨਾ ਸਵੇਰੇ ਸਪੈਸ਼ਲ ਬੋਲਿਆ, ਉਹਨੂੰ ਕਿਹਾ ਕਿ ਸਮਾਨ ਜਲਦੀ ਭੇਜ ਦਿਆ ਕਰੇ।
ਮੈਨੂੰ ਵੀ ਚਾਹੀਦਾ ਸੀ, ਨਹੀਂ ਤਾਂ ਮੈਂ ਇੱਦਾਂ ਬੋਲਣਾ ਨਹੀਂ ਸੀ ਤੁਹਾਨੂੰ, ਕਿਉਂਕਿ ਅਸੀਂ ਅੱਗੇ ਦੇਣਾ, ਫਿਰ ਇੱਦਾਂ ਤੁਹਾਨੂੰ ਕਾਫੀ ਦੇਰ ਦਾ ਕਿਹਾ ਸੀ।
ਨਹੀਂ ਨਹੀਂ, ਮੈਂ ਸਮਝ ਸਕਦਾ ਜੀ ਤਾਂ। ਹਾਂਜੀ, ਮਿਹਰਬਾਨੀ ਜੀ।
Okay, thank you.
ਨੇਹਾ, ਆਹ ਲਾ ਦੇ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਭਾਅ ਜੀ, ਇਹਦੀ ਪੇਮੈਂਟ ਲੈਣੀ ਸੀ।
ਪੇਮੈਂਟ ਦੇ ਦਿੰਦੇ ਹਾਂ, ਤੁਸੀਂ ਇੱਦਾਂ ਕਰੋ, ਮਾਲਕਾਂ ਨਾਲ ਗੱਲ ਕਰਾਓ ਮੇਰੀ ਫੋਨ 'ਤੇ।
ਮਾਲਕ ਨਾਲ ਕੀ ਹੋ ਗਿਆ ਭਾਅ ਜੀ?
ਹਾਂ, ਕਰਾਓ ਮੇਰੀ ਗੱਲ।
ਆ ਭਾਅ ਜੀ ਗੱਲ ਕਰੋ।
ਹਾਂਜੀ ਭਾਅ ਜੀ, ਸੁਰਿੰਦਰ ਬੋਲ ਰਿਹਾ। ਹਾਂਜੀ ਵੀਰੇ, ਸਮਾਨ ਤਾਂ ਪਹੁੰਚ ਗਿਆ। ਭਾਅ ਜੀ, ਮੇਰੇ ਨਾ ਮਨ 'ਚ ਬਹੁਤ ਗੁੱਸਾ ਤੁਹਾਡੇ ਲਈ। ਮੈਂ ਤੁਹਾਨੂੰ ਪਹਿਲੀ ਵਾਰ ਔਡਰ ਤਾਂ ਦਿੱਤਾ ਨਹੀਂ ਗਾ। ਮੈਂ ਨਾ ਅਰਜੈਂਟ ਬੇਸਿਸ 'ਤੇ ਔਡਰ ਦਿੰਦਾ। ਮੈਂ ਚਾਰ ਪੀਸ ਮੰਗਵਾਏ ਸੀਗੇ, ਤਿੰਨ ਦਿਨ ਹੋ ਗਏ। ਮੈਂ ਤੁਹਾਡੇ ਕਰਕੇ ਗੱਲਾਂ ਸੁਣਦਾ ਪਿਆ, ਸੌ ਰੁਪਈਆ ਮੈਨੂੰ ਬਚਣਾ ਨਹੀਂ ਗਾ। ਭਾਅ ਜੀ, ਮੇਰਾ ਤਾਂ ਗਾਹਕ ਖਰਾਬ ਹੁੰਦਾ ਨਾ ਯਾਰ। ਮੈਂ ਕੋਈ ਪੇਮੈਂਟ ਨਹੀਂ ਦੇ ਰਿਹਾ ਅੱਜ। ਅੱਗੇ ਜਿੰਨੀ ਵਾਰ ਵੀ ਹੋਇਆ ਮੈਂ ਤੁਹਾਨੂੰ ਨਾਲ ਦੀ ਨਾਲ ਪੇਮੈਂਟ ਦਿੱਤੀ ਹੈ ਨਾ। ਹੁਣ ਪੇਮੈਂਟ ਤੁਹਾਨੂੰ ਹਫ਼ਤੇ ਬਾਅਦ ਮਿਲੂਗੀ। ਤੁਸੀਂ ਤਿੰਨ ਦਿਨ ਲੇਟ ਕਰਾਇਆ, ਮੈਂ ਹਫ਼ਤਾ ਕਰਾਊਂਗਾ। ਭਾਅ ਜੀ, ਤੁਸੀਂ ਚੱਲਣ ਹੀ ਨਹੀਂ ਦਿੰਦੇ ਸਿੱਧੇ ਤਰੀਕੇ ਦੁਕਾਨਦਾਰੀ। ਤੁਸੀਂ ਇਹ ਦੇਖੋ, ਮੈਂ ਸਪੈਸ਼ਲ ਉਹਨਾਂ ਵਾਸਤੇ ਪੀਸ ਮੰਗਾਇਆ, ਅਗਲਾ ਬੰਦਾ ਮੇਰੇ ਤੋਂ ਪੈਸੇ ਵਾਪਸ ਮੰਗਦਾ ਪਿਆ। ਜੇ ਮੁੜ ਜਾਂਦਾ ਮੈਂ ਕਿਹਨੂੰ ਵੇਚਣਾ ਸੀਗਾ? ਕੋਈ ਨਾ ਵੀਰੇ, ਤੁਸੀਂ ਹਫ਼ਤੇ ਬਾਅਦ ਪੇਮੈਂਟ ਲੈ ਜਿਓ, ਮੈਂ ਨਹੀਂ ਦੇ ਰਿਹਾ ਪੇਮੈਂਟ। ਆ ਭਾਅ ਜੀ, ਕਰੋ ਗੱਲ।
ਹੈਲੋ, ਹਾਂਜੀ ਭਾਅ ਜੀ। ਠੀਕ ਹੈ, ਤੁਸੀਂ ਆਓਗੇ? ਕੋਈ ਗੱਲ ਨਹੀਂ, ਤੁਸੀਂ ਆ ਜਾਣਾ ਇੱਕ ਵਾਰੀ। ਠੀਕ ਹੈ ਭਾਅ ਜੀ, ਓਕੇ।
ਵੀਰੇ, ਮੇਰਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈਗਾ।
ਹਾਂਜੀ।
ਤੁਸੀਂ ਮਿਹਨਤ ਕਰ ਰਹੇ ਹੋ, ਧੁੱਪ 'ਚ ਆਏ ਹੋ।
ਹਾਂਜੀ।
ਤੁਸੀਂ ਮੈਨੂੰ ਦੱਸੋ, ਚਾਹ ਪਾਣੀ ਪੀਓਗੇ?
ਨਹੀਂ ਨਹੀਂ ਭਾਈ, ਬਹੁਤ ਬਹੁਤ thank you ਤੁਹਾਡਾ।
ਪਤਾ ਕੀ ਗੱਲ ਆ ਵੀਰੇ, ਮੈਂ ਹਮੇਸ਼ਾ ਤੁਹਾਨੂੰ ਪੇਮੈਂਟ ਟਾਈਮ 'ਤੇ ਦਿੱਤੀ ਆ, ਪਰ ਜੇ ਸਮਾਨ ਹੀ ਨਹੀਂ ਟਾਈਮ 'ਤੇ ਨਹੀਂ ਪਹੁੰਚੂਗਾ, ਮੇਰਾ ਤਾਂ ਮਨ ਖਰਾਬ ਹੋ।
ਬਿਲਕੁਲ ਦਿੱਤੀ ਭਾਅ ਜੀ।
ਤੁਹਾਡੇ ਸਾਹਮਣੇ ਕਸਟਮਰ ਮੁੜਨ ਲੱਗਿਆ ਸੀ ਨਾ, ਐਡਵਾਂਸ ਪੈਸੇ ਵਾਪਸ ਮੰਗ ਰਿਹਾ ਸੀ ਨਾ, ਫਿਰ ਮੇਰਾ ਕੀ ਕਸੂਰ ਆ?
ਬਿਲਕੁਲ ਬਿਲਕੁਲ ਬਿਲਕੁਲ।
ਰੁਪਈਆ ਸੌ ਬਚਣਾ ਭਾਅ ਜੀ ਇਹਦੇ 'ਚ, ਮੈਂ ਐਵੇਂ ਗੱਲਾਂ ਸੁਣੀ ਜਾਵਾਂ।
ਭਾਅ ਜੀ, ਇਹ 'ਚ ਸਾਨੂੰ ਵੀ ਨਹੀਂ ਪਤਾ ਹੁੰਦਾ, ਭਾਈ ਨੇ ਜਿੱਥੇ ਸਪਲਾਈ ਭੇਜ ਦਿੰਦੇ ਸਾਨੂੰ, ਅਸੀਂ ਉਸ ਉੱਥੇ ਚੱਲ ਜਾਂਦੇ ਹਾਂ।
ਇਗਨੋਰ ਕਰਦੇ ਆ ਨਾ। ਜੇ ਅਸੀਂ ਅਸੀਂ ਚਾਲੀ ਪੀਸ ਮੰਗਾਏ ਹੁੰਦੇ, ਫਟਾਫਟ ਭੇਜ ਦੇਣੇ ਸੀ। ਤੁਸੀਂ ਇੱਦਾਂ ਦੱਸੋ, ਚਾਹ ਪਾਣੀ ਪੀਓਗੇ?
ਨਹੀਂ ਭਾਈ, ਬਹੁਤ ਬਹੁਤ ਧੰਨਵਾਦ।
ਹਫ਼ਤੇ ਬਾਅਦ ਉਹਨਾਂ ਨੂੰ ਕਹਿ ਦਿਓ ਆਪ ਆ ਕੇ ਪੇਮੈਂਟ ਲੈ ਜਾਣਗੇ। ਮੈਂ ਨਾਲੇ ਗੱਲ ਕਰ ਲੂੰਗਾ, ਅਗਲੀ ਵਾਰ ਸਮਾਨ ਦੇਣਾ ਨਹੀਂ ਤਾਂ ਫਿਰ ਹੋਰ ਦੁਕਾਨਾਂ ਤੋਂ ਲਵਾਂਗੇ।
ਕੋਈ ਗੱਲ ਨਹੀਂ।
ਠੀਕ ਹੈ ਭਾਅ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਠੀਕ ਹੈ ਭਾਈ, ਠੀਕ ਹੈ।
ਜਿਹੜੇ ਨਵੇਂ ਪਰਸ ਆਏ ਨਾ, ਉਹ 'ਤੇ ਰੇਟ ਲਾ ਦਿਓ। ਵਿੱਚ ਪਰਚੀ ਹੈਗੀ ਹੈ, ਮੇਰੇ ਤੋਂ ਪੁੱਛ ਕੇ ਲਾ ਦਿਓ, ਠੀਕ ਹੈ? ਵਾਹਿਗੁਰੂ। ਹਾਂ ਬਾਵੇ, ਹੈਲੋ,
ਹਾਂਜੀ ਵੀਰੇ।
ਕਿੱਥੇ ਪਹੁੰਚ ਗਿਆ?
ਬਸ ਵੀਰੇ, ਵੀਰੇ ਉਹਨਾਂ ਕੋਲ ਬੈਠਾ ਵਾਂ, ਸਮਾਨ ਦੇ ਰਿਹਾ।
ਤੇ ਜਲਦੀ ਆ ਜਾਣਾ, ਉੱਥੇ ਰਹਿਣਾ ਥੋੜ੍ਹੀ ਆ।
ਉਹ ਵੀਰੇ, ਉਹ ਭਾਜੀ ਉਹਨਾਂ ਨੇ ਬਿਠਾ ਲਿਆ ਸੀਗਾ।
ਜਲਦੀ ਆ ਜਾ।
ਠੀਕ ਆ ਵੀਰੇ।
ਹਾਂ ਯਾਰ ਮਨਿੰਦਰ,
ਹਾਂਜੀ।
ਯਾਰ ਪਿੱਛੇ ਕੰਮ ਦਾ ਔਖਾ ਹੋ ਰਿਹਾ, ਆਪਣੇ ਇੱਧਰ ਡੇਲੀ ਪ੍ਰੋਗਰਾਮ ਲੱਗ ਰਹੇ ਆ।
ਹਾਂ, ਬੰਦਾ ਚਾਹੀਦਾ ਨਾ ਇੱਕ ਆਪਾਂ ਨੂੰ।
ਹੈਂ, ਬੰਦਾ ਰੱਖਣਾ ਪੈਣਾ, ਜੇ ਨਾ ਰੱਖਿਆ ਤਾਂ ਉੱਧਰੋਂ ਵੀ ਕੰਮ ਚੌਪਟ ਹੋਣਾ, ਇੱਧਰ ਵੀ ਸੀਜ਼ਨ ਆ ਹੁਣ,
ਆਹ ਦੋਨਾਂ ਪਾਸੇ ਸਾਰਾ ਮੈਨੇਜ ਕਰਨਾ ਔਖਾ ਹੋ ਰਿਹਾ।
ਮੈਨੇਜ ਕਰਨਾ ਔਖਾ। ਕੋਈ ਲੱਭ ਕੋਈ ਹੈ ਨਿਗਾਹ ਤੇਰੀ 'ਚ ਬੰਦਾ?
ਬੰਦਾ ਨਹੀਂ ਹੈਗਾ ਭਾਅ ਜੀ ਕੋਈ, ਦੇਖ ਲੈਂਦੇ ਹਾਂ ਕੋਈ ਬੰਦਾ ਵੀ ਆਪਾਂ ਨੂੰ ਕੋਈ ਸਾਊ ਜਿਹਾ ਦੇਖਣਾ ਪੈਣਾ ਜਿਹੜਾ ਨਾ।
ਬੰਦਾ ਚਾਹੀਦਾ ਭੋਲਾ, ਠੀਕ ਹੈ, ਅਤੇ ਜ਼ਿੰਮੇਵਾਰ, ਜਿਹੜਾ ਮਤਲਬ ਤੇਜ਼ ਵੀ ਨਾ ਹੋਵੇ।
ਹਾਂ, ਜ਼ਿੰਮੇਵਾਰੀ ਵਾਲਾ ਚਾਹੀਦਾ।
ਕਈ ਮੈਂ ਦੇਖਿਆ, ਇੱਕ ਵਾਰੀ ਮੈਂ ਆਪਣੇ ਰੱਖਿਆ ਦੂਜੇ ਕੰਮ 'ਤੇ, ਬੰਦਾ ਤੇਜ਼ ਸੀਗਾ ਅਤੇ ਸਿੱਖ ਸੁੱਖ ਕੇ ਆਪਾਂ ਨੂੰ ਹੀ ਲੱਤ ਮਾਰ ਕੇ ਚਲਾ ਗਿਆ।
ਬੰਦਾ ਤੇਜ਼ ਤਾਂ ਰੱਖਣਾ ਹੀ ਨਹੀਂ ਭਾਅ ਜੀ,
ਬੰਦਾ ਤੇਜ਼ ਨਹੀਂ ਰੱਖਣਾ, ਤੇਜ਼ ਖਰਾਬ ਰੱਖਣਾ, ਖਰਾਬ ਕਰਦਾ ਬੰਦਾ।
ਤੇਜ਼ ਤਾਂ ਖਰਾਬ ਹੀ ਕਰਦਾ ਕੰਮ। ਬੰਦਾ ਸਾਊ ਜਿਹਾ ਕੋਈ ਦੇਖਦੇ ਹਾਂ।
ਚੱਲ ਬਾਕੀ ਨਾ ਆਪਣੇ ਸੋਰਸ ਤੋਂ ਲਾ ਪਤਾ।
ਸਤਿ ਸ਼੍ਰੀ ਅਕਾਲ ਭਾਅ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਉਹ ਵੀਰੇ ਨੇ ਸਮਾਨ ਭੇਜਿਆ ਸੀਗਾ।
ਬਾਵਾ, ਕੀ ਹਾਲ ਆ ਛੋਟੇ?
ਹਾਂਜੀ ਹਾਂਜੀ ਬਾਵਾ, ਵਧੀਆ ਵੀਰੇ।
ਠੀਕ ਠਾਕ? ਲਿਆਂਦਾ ਸਮਾਨ?
ਹਾਂਜੀ ਹਾਂਜੀ।
ਚਲੋ ਵੈਰੀ ਗੁੱਡ। ਆਹ ਦੇਖ ਲਈ ਥੱਲੇ ਰੱਖ ਲਾ ਇਹਨੂੰ। ਹੋਰ ਕਿੱਦਾਂ, ਠੀਕ ਠਾਕ?
ਹਾਂਜੀ ਵਧੀਆ ਜੀ।
ਅਤੇ ਉੱਥੇ ਭਾਜੀ ਹੋਣਾ ਕੋਲ ਤੁਸੀਂ ਹੁੰਦੇ ਹੋ?
ਹਾਂਜੀ ਵੀਰੇ, ਮੈਂ ਉੱਥੇ ਕੰਮ ਕਰਦਾ।
ਆ ਮੈਂ ਇੱਕ ਦੋ ਵਾਰੀ ਗਿਆ ਦੁਕਾਨ 'ਤੇ, ਮੈਂ ਦੇਖਿਆ ਤੁਹਾਨੂੰ, ਅਤੇ ਤੁਸੀਂ ਸਾਰੀ ਦੁ ਦੁਕਾਨ ਵਗੈਰਾ ਤੁਸੀਂ ਸੰਭਾਲਦੇ ਹੋ ਉਹਨਾਂ ਦੀ, ਹੈ ਨਾ?
ਹਾਂਜੀ, ਉਹ ਵੀਰੇ ਦੇ ਨਾਲ ਹੀ ਹੁੰਦਾ ਬਾਜ਼ਾਰ ਵਗੈਰਾ ਵੀ। ਅਤੇ ਭਾਅ ਜੀ ਕੱਲ੍ਹ ਬੜਾ ਮਜ਼ਾ ਆਇਆ ਯਾਰ ਪਾਰਟੀ 'ਤੇ।
ਕੱਲ੍ਹ ਪਾਰਟੀ 'ਤੇ ਮਜ਼ਾ ਆਇਆ, ਨਜ਼ਾਰਾ ਲਿਆ, ਖਾਧਾ ਪੀਤਾ ਫਿਰ?
ਹਾਂ, ਪੂਰਾ ਭਾਅ ਜੀ, ਪੂਰਾ ਖਾਧਾ ਪੀਤਾ।
ਹੈਂ, ਕਿਆ ਬਾਤ ਹੈ।
ਹਾਂ,
ਸਾਡੇ ਤਾਂ ਰੋਜ਼ ਐਂ ਚੱਲਦੀ ਆ ਪਾਰਟੀ, ਰੋਜ਼ ਚੱਲਦੀ ਆ, ਰੋਜ਼ ਐਨ
ਰੋਜ਼ ਹੀ ਪਾਰਟੀ ਚੱਲਦੀ ਆ?
ਡੇਲੀ ਦਾ ਪ੍ਰੋਗਰਾਮ ਹੁੰਦਾ ਆਪਣੇ ਡੇਲੀ।
ਡੇਲੀ ਪ੍ਰੋਗਰਾਮ ਹੁੰਦਾ।
ਠੀਕ ਆ।
ਅਤੇ ਮੈਨੂੰ ਇੱਕ ਗੱਲ ਦੱਸ, ਇੱਥੇ ਬੈਠ ਬੈਠ ਯਾਰ, ਸ਼ਰ ਸੰਗੀ ਕਿਉਂ ਜਾਂਦਾ, ਸ਼ਰਮਾਉਣਾ ਨਹੀਂ।
ਬਹਿ ਜਾ ਬਹਿ ਜਾ।
ਹਾਂਜੀ ਭਾਅ ਜੀ।
ਅਤੇ ਭਾਜੀ ਹੁਣਾਂ ਕੋਲ ਕੰਮ ਕਰਦਾ ਤੂੰ,
ਹਾਂਜੀ।
ਕਿੰਨੀ ਤਨਖਾਹ ਤਨਖੂਹ ਕਿੰਨੀ ਦਿੰਦੇ ਆ?
ਤਨਖਾਹ ਭਾਅ ਜੀ ਦਸ ਹਜ਼ਾਰ ਹੋ ਗਈ ਮੇਰੀ।
ਬਸ ਦਸ ਹਜ਼ਾਰ?
ਬ ਬਸ ਕਿੱਥੇ ਭਾਅ ਜੀ, ਯਾਰ ਬਹੁਤ ਆ। ਕਿਸੇ ਦੀ ਚਾਰ ਹਜ਼ਾਰ ਆ ਕੁੜੀ ਦੀ, ਕਿਸੇ ਦੀ ਪੰਜ ਹਜ਼ਾਰ ਆ। ਸਭ ਤੋਂ ਜ਼ਿਆਦਾ ਮੈਨੂੰ ਹੀ ਮਿਲਦੀ ਹੈ ਤਨਖਾਹ।
ਦਸ ਹਜ਼ਾਰ? ਉਹ ਕਮਲਿਆ, ਦਸ ਹਜ਼ਾਰ ਨਾਲ ਕਿਤੇ ਘਰ ਚੱਲਦੇ ਆ? ਕੁਛ ਵੀ ਨਹੀਂ ਹੁੰਦੀ। ਉਹ ਦੇਖ, ਮੇਰੇ ਕੋਲ ਵਰਕਰ ਕੰਮ ਕਰਦੇ ਆ, ਬਾਰਾਂ ਬਾਰਾਂ ਹਜ਼ਾਰ ਰੁਪਇਆ ਉਹਨਾਂ ਨੂੰ ਦਿੰਦਾ ਮੈਂ।
ਤੈਨੂੰ ਟਾਈਮ ਕਿੰਨਾ ਹੋ ਗਿਆ ਨਾਲੇ ਤੈਨੂੰ?
ਟਾਈਮ ਕਿੰਨਾ ਹੋ ਗਿਆ ਤੈਨੂੰ ਕੰਮ ਕਰਦੇ ਨੂੰ ਉਹਨਾਂ ਕੋਲੇ?
ਮੈਨੂੰ ਤਾਂ ਭਾਅ ਜੀ ਸੱਤ ਅੱਠ ਸਾਲ ਹੋ ਗਏ।
ਆ ਮੇਰੇ ਕੋਲੇ ਛੇ ਮਹੀਨੇ ਪੁਰਾਣੇ ਆਏ ਆ।
ਛੇ ਛੇ ਮਹੀਨੇ ਦੇ ਲੱਗੇ, ਦਸ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦਈਦਾ ਇਹਨਾਂ ਨੂੰ।
ਛੇ ਮਹੀਨੇ ਬਾਅਦ ਹੀ ਬਾਰਾਂ ਤੇਰਾਂ ਹਜ਼ਾਰ।
ਹਾਂ, ਛੇ ਮਹੀਨੇ।
ਤੇ ਨਾਲੇ ਤੂੰ ਤਾਂ ਹੈ ਸਰਦਾਰ ਬੰਦਾ, ਤੈਨੂੰ ਇੱਕ ਗੱਲ ਦੱਸਾਂ,
ਹਾਂਜੀ ਭਾਅ ਜੀ।
ਤੈਨੂੰ ਜੇ ਪੰਦਰਾਂ ਹਜ਼ਾਰ ਮਿਲੇ,
ਪੰਦਰਾਂ ਹਜ਼ਾਰ ਤਾਂ ਭਾਅ ਜੀ ਨੇ ਮੈਨੂੰ ਦੇਣਾ ਨਹੀਂ ਆ।
ਭਾਜੀ ਨੇ ਨਹੀਂ ਦੇਣਾ ਤੈਨੂੰ, ਉਹ ਤਾਂ ਸਾਨੂੰ ਵੀ ਪਤਾ ਭਾਜੀ ਨੇ ਦੇਣਾ, ਮੈਂ ਜਾਣਦਾ ਤੇਰੇ ਭਾਜੀ ਨੂੰ। ਜੇ ਇੱਥੋਂ ਅਸੀਂ ਦਈਏ ਤੈਨੂੰ ਪੰਦਰਾਂ ਹਜ਼ਾਰ ਮਹੀਨਾ,
ਭਾਅ ਜੀ ਫਿਰ ਮੈਂ ਰੋਜ਼ ਤਾਂ ਨਹੀਂ ਨਾ ਆ ਸਕਦਾ, ਫਿਰ ਦੁਕਾਨ 'ਤੇ ਕੰਮ ਕਰਨਾ ਨਾ ਮੈਂ।
ਉਹ ਦੁਕਾਨ 'ਤੇ ਕੰਮ ਕਰਨ ਨੂੰ ਤੈਨੂੰ ਇੱਥੇ ਰੋਜ਼ ਆਉਣ ਨੂੰ ਕੌਣ ਕਹਿੰਦਾ? ਤੂੰ ਦੁਕਾਨ ਤੋਂ ਦੇ ਜਵਾਬ, ਤੂੰ ਆ ਸਾਡੇ ਕੋਲੇ ਪੱਕਾ। ਇੱਕ ਤਾਂ ਪੰਦਰਾਂ ਹਜ਼ਾਰ ਤਨਖਾਹ, ਸੈਕਿੰਡ ਤੈਨੂੰ ਖਾਣ ਪੀਣ ਨੂੰ ਸਾਰਾ ਕੁਛ ਮਿਲੂਗਾ ਉਰੇ, ਐਨ ਹਰ ਚੀਜ਼।
ਨਜ਼ਾਰੇ ਹੀ ਨਜ਼ਾਰੇ ਆ ਤੇਰੇ।
ਫਿਰ ਮੈਨੂੰ ਪਨੀਰ ਵੀ ਮਿਲਿਆ ਕਰੂਗਾ?
ਉਹ ਯਾਰ ਪਨੀਰ ਤਾਂ ਛੋਟੀ ਜਿਹੀ ਗੱਲ ਹੈ, ਟਿੱਕੀਆਂ, ਨਿਊਡਲ, ਬਰਗਰ, ਮਨਚੂਰੀਅਨ, ਦਹੀਂ ਭੱਲੇ, ਇਹ ਤੋਂ ਇਲਾਵਾ ਕਿ ਹਰ ਤਰ੍ਹਾਂ ਦੀ ਰੋਟੀ, ਹਰ ਤਰ੍ਹਾਂ ਦੀ ਸਬਜ਼ੀ।
ਮਤਲਬ ਜੋ ਜੋ ਆਈਟਮਾਂ ਹੁੰਦੀਆਂ ਖਾਣ ਪੀਣ ਦੀਆਂ, ਜੋ ਮਰਜ਼ੀ ਖਾ ਪੀ।
ਪਰ ਫਿਰ ਮੈਂ ਭਾਅ ਜੀ ਨੂੰ ਕੀ ਕਹੂੰਗਾ, ਕਿਉਂਕਿ ਉਹਨਾਂ ਨੇ ਤਾਂ ਮੈਨੂੰ ਕੰਮ ਸਿਖਾਇਆ ਵਾ।
ਉਹ ਮੈਂ ਜਾਣਦਾ ਯਾਰ ਤੇਰੇ ਭਾਜੀ ਨੂੰ ਕੰਮ ਕੀ ਸਿਖਾਇਆ, ਸ਼ੀਸ਼ੀ ਚੱਕੀ, ਰੇਟ ਦੱਸ ਕੇ ਦੇ ਦਿੱਤੀ ਗਾਹਕ ਨੂੰ। ਇਹ ਕੋਈ ਕੰਮ ਸਿੱਖਣਾ ਹੁੰਦਾ ਯਾਰ, ਹੈਂ? ਇਹ ਤਾਂ ਜਿਹੜਾ ਮਰਜ਼ੀ, ਇਹ ਤਾਂ ਪੰਦਰਾਂ ਸਾਲ ਦੇ ਜਵਾਕ ਨੂੰ ਕਹਿ ਦੇ, ਉਹਨੇ ਵੀ ਦੇ ਦੇਣਾ।
ਪਰ ਭਾਅ
ਕੰਮ ਸਿੱਖਣ ਸਿਖਾਉਣ ਦੀ ਗੱਲ ਨਹੀਂ ਹੁੰਦੀ ਛੋਟੇ, ਇੱਥੇ ਤੈਨੂੰ ਇੱਕ ਬੜੀ ਵਧੀਆ ਓਪਰਚੁਨਿਟੀ ਮਿਲਦੀ ਹੈ ਕੰਮ ਦੀ, ਜੇ ਤੂੰ ਕਰਨਾ ਚਾਹਵੇਂ।
ਇੱਥੇ ਭਾਅ ਜੀ ਕਰਨਾ ਕੀ ਆ ਫਿਰ ਮੈਂ?
ਕਰਨਾ ਕੁਛ ਨਹੀਂ, ਇੱਥੇ ਤੈਨੂੰ ਸੁਪਰਵਾਈਜ਼ਰ ਬਣਾ ਦੇਣਾ ਆਪਾਂ, ਸਮਝ ਗਿਆ?
ਸੁਪਰਵਾਈਜ਼ਰ?
ਸੁਪਰਵਾਈਜ਼ਰ।
ਨਾਲੇ ਤਾਂ ਤਨਖਾਹ ਵੱਧ ਤੇਰੀ ਮਿਲਣੀ ਆ, ਨਾਲੇ ਖਾਣ ਪੀਣ ਦੀ ਮੌਜ, ਨਾਲੇ ਉੱਪਰੋਂ ਵੀ ਪੈਸੇ ਬਣਦੇ ਆ। ਪੰਜ ਹਾਂ ਪੰਜ ਸੌ ਸੱਤ ਸੌ ਤੇਰਾ ਬਣੀ ਜਾਇਆ ਕਰਨਾ।
ਉੱਪਰੋਂ ਪੈਸੇ?
ਅਮੀਰ ਹੋ ਜਾਣਾ ਤੂੰ ਦਿਨਾਂ 'ਚ ਹੀ ਅਮੀਰ।
ਅਮੀਰ?
ਹੂੰ
ਤੂੰ ਤਾਂ ਐਵੇਂ ਉੱਥੇ ਸੱਤ ਅੱਠ ਸਾਲ ਗਾਲ ਤੇ ਦਸ ਹਜ਼ਾਰ ਰੁਪਏ ਤਨਖਾਹ ਸਾਰੀ ਲੈ ਰਿਹਾ ਤੂੰ।
ਭਾਅ ਜੀ ਫਿਰ ਮੈਂ ਉੱਥੇ ਕਹੂੰਗਾ ਕੀ?
ਉੱਥੇ ਬਹਾਨਾ ਮਾਰ ਤੂੰ ਦੋ ਤਿੰਨ ਵਾਰ ਉੱਥੇ,
ਉਹ ਤੂੰ ਜਵਾਬ ਦਿਆ ਕਰ ਉਹਨਾਂ ਨੂੰ, ਹਰ ਗੱਲ ਦਾ ਜਵਾਬ ਦੇ ਦਿੱਤਾ, ਉਹਨਾਂ ਨੇ ਆਪੇ ਕੱਢ ਦੇਣਾ ਤੈਨੂੰ।
ਦੋ ਚਾਰ ਦਿਨ ਕਹਿ ਮੈਂ ਠੀਕ ਨਹੀਂ ਹੈਗਾ, ਮੈਂ ਛੁੱਟੀ ਹਾਂ।
ਨਾਲੇ ਤੂੰ ਕਿਉਂ ਯਾਰ ਉਹਨਾਂ ਨੂੰ ਜਵਾਬ ਦੇਣਾ, ਤੂੰ ਸਿੱਧਾ ਉਹਨਾਂ ਨੂੰ ਕਹਿ ਵੀ ਭਾਜੀ ਮੈਂ ਨਹੀਂ ਕੰਮ ਕਰਨਾ ਜੀ, ਮੇਰਾ ਨਹੀਂ ਸਰਦਾ,
ਕਹਿ ਮੈਂ ਆਪਣਾ ਘਰ ਦੇਖਣਾ, ਸਭ ਕੁਝ ਚਲਾਉਣਾ, ਮੇਰਾ ਨਹੀਂ ਸਰਦਾ ਭਾਜੀ ਇੰਨੇ 'ਚ।
ਮੈਂ ਕੱਲ੍ਹ ਨੂੰ ਵਿਆਹ ਕਰਾਉਣਾ ਮੈਂ।
ਤੂੰ ਇੱਥੇ ਆ ਕੱਲ੍ਹ ਤੋਂ, ਕੋਈ ਨਹੀਂ ਆਪਾਂ ਬਾਕੀ ਬੈਠੇ ਹਾਂ ਅਸੀਂ।
ਠੀਕ ਆ ਵੀਰੇ, ਮੈਂ ਕੋਈ ਨਹੀਂ ਗੱਲ ਕਰਕੇ ਫਿਰ ਆਉਂਦਾ ਵਾਂ। ਅਤੇ
ਗੱਲ ਗੁੱਲ ਕਰਨ ਦੀ ਲੋੜ ਨਹੀਂ, ਮਨ ਬਣਾ ਪੱਕਾ, ਇੱਟ ਵਰਗਾ ਵਿਸ਼ਵਾਸ ਬਣਾ, ਤੂੰ ਕੱਲ੍ਹ ਤੋਂ ਇੱਥੇ ਆਉਣਾ ਸਾਡੇ ਕੋਲੇ, ਠੀਕ ਹੈ?
ਪਰ ਭਾਅ ਜੀ ਕਰਨਾ ਕੀ ਹੋਊਗਾ ਇੱਥੇ, ਮੈਨੂੰ ਉਹ ਤਾਂ ਦੱਸ ਦਿਓ।
ਕਰਨਾ ਤੁਸੀਂ ਇਹ ਕਰਨਾ ਵਾ, ਬੰਦੇ ਦਿਖ ਰਹੇ ਆ ਕੰਮ ਕਰਦੇ, ਹੈ ਨਾ?
ਹਾਂਜੀ ਹਾਂਜੀ।
ਬੰਦੇ ਦਿਖ ਰਹੇ ਨਾ ਕੰਮ ਕਰਦੇ, ਇਹਨਾਂ ਨੂੰ ਬਸ ਤੂੰ ਮੈਨੇਜ ਕਰਨਾ ਵਾ ਵੀ ਆਹ ਸਮਾਨ ਲੱਗ ਗਿਆ, ਆਹ ਸਟਾਲ ਲੱਗ ਗਿਆ, ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ, ਬਸ ਹੋਰ ਕੁਛ ਵੀ ਨਹੀਂ ਕਰਨਾ।
ਬਾ ਬਾਕੀ ਔਡਰ ਲੈਣਾ ਮਾੜਾ ਮੋਟਾ ਉਹ ਨੋਟ ਕਰਨਾ।
ਔਡਰ ਲੈਣਾ ਮਾੜਾ ਮੋਟਾ,
ਬਾਕੀ ਚਲ ਪੈਸੇ ਵੀ ਮਾੜੇ ਮੋਟੇ ਐਡਵਾਂਸ ਚਾਹੀਦੇ, ਐਡਵਾਂਸ ਵੀ ਦੇ ਦਾਂਗੇ, ਪੈਸੇ ਵੀ ਦੇ ਦਾਂਗੇ, ਪੈਸੇ ਦਾ ਕੋਈ ਚੱਕਰ ਨਹੀਂ ਹੈ।
ਐਡਵਾਂਸ ਵੀ ਦੇ ਦਾਂਗੇ ਜੇ ਚਾਹੀਦੇ ਆ।
ਜੇ ਪਹਿਲਾਂ ਚਾਹੀਦਾ ਪਹਿਲਾਂ ਦੇ ਦੇ ਦਿੰਦੇ ਐਡਵਾਂਸ ਤੈਨੂੰ ਥੋੜ੍ਹਾ ਬਹੁਤ।
ਭਾਈ ਠੀਕ ਆ, ਮੈਂ ਕੋਈ ਨਹੀਂ ਫਿਰ ਸੋਚ ਕੇ ਨਾ ਦੱਸਦਾ ਤੁਹਾਨੂੰ।
ਸੋਚਣਾ ਕੀ ਆ ਯਾਰ, ਤੂੰ ਯਾਰ ਕਰਦੇ ਕੰਮ। ਉੱਥੇ ਪਤਾ ਕਿ ਐਵੇਂ ਗਾਲਾਂ ਖਾਂਦਾ ਰਹਿੰਦਾ, ਬੋਲਦੇ ਰਹਿੰਦੇ ਤੈਨੂੰ ਫਾਲਤੂ ਦਾ। ਇੱਥੇ ਤੂੰ ਰਾਜ ਕਰਨਾ ਰਾਜ।
ਵੀਰੇ ਕੋਈ ਨਹੀਂ, ਫਿਰ ਮੈਂ ਜਾਂਦਾ ਵਾਂ।
ਓਕੇ। ਯਾਰ ਬੰਦਾ ਠੀਕ ਆ, ਇਹਨੂੰ ਪੱਟਦੇ ਹਾਂ ਆਪਾਂ।
ਕੀ ਲੱਗਦਾ ਤੈਨੂੰ?
ਇਹਨੇ ਇੱਦਾਂ ਆਉਣਾ ਨਹੀਂ, ਇਹਨੂੰ ਪੈਸੇ ਫੜਾ ਮਾੜੇ ਮੋਟੇ ਕੱਢ ਕੇ ਨਾ, ਫੇਰ ਹੀ ਇਹਨੇ ਆਉਣਾ।
ਲੈ ਫਿਰ ਮਾਰ ਪਾ ਆਵਾਜ਼ ਮਾਰ।
ਆਵਾਜ਼ ਮਾਰ। ਗੱਲ ਸੁਣੀ ਬਾਈ।
ਬਾਵੇ, ਗੱਲ ਸੁਣੀ।
ਹਾਂਜੀ ਭਾਜੀ।
ਪਹਿਲਾਂ ਯਾਰ ਤੂੰ ਨਾ ਐਡਵਾਂਸ ਰੱਖ ਆਪਣੇ ਕੋਲੇ, ਬਾਕੀ ਕੋਈ ਨਹੀਂ ਸੋਚ ਕੇ ਦੱਸ ਦੀ।
ਕੋਈ ਨਹੀਂ ਵੀਰੇ, ਪੈਸੇ ਰਹਿਣ ਦਿਓ,
ਉਹ ਰੱਖ ਯਾਰ,
ਨਹੀਂ ਨਹੀਂ ਕੋਈ ਨਹੀਂ, ਫੜ ਭਰਾ, ਕੋਈ ਚੱਕਰ ਨਹੀਂ।
ਰਹਿਣ ਦਿਓ ਵੀਰੇ, ਕੋਈ ਨਹੀਂ।
ਰੱਖ ਰੱਖ ਰੱਖ।
ਫੜ ਫੜ ਪੈਸੇ ਫੜ ਤੂੰ, ਕੋਈ ਨਹੀਂ, ਬਾਕੀ ਤੂੰ ਸੋਚ ਲੈ, ਹਾਂ ਦੱਸ ਦੀ ਕੱਲ੍ਹ ਤੱਕ।
ਠੀਕ ਆ ਭਾਜੀ, ਧੰਨਵਾਦ।
ਠੀਕ।
ਹੁਣ ਆ ਜਾਊਗਾ, ਹੁਣ ਨਹੀਂ ਜਾਂਦਾ ਕਿਤੇ ਬਸ।
ਭਾਜੀ ਹੁਣੀ ਗੱਲ ਤਾਂ ਸਹੀ ਕਹਿ ਰਹੇ ਆ, ਇੱਥੇ ਮੈਂ ਆਪ ਮਾਲਕ ਹੋਊਂਗਾ। ਨਾਲੇ ਯਾਰ ਭਾਜੀ ਹੁਣਾਂ ਨੇ ਮਿੰਟ ਨਹੀਂ ਲਾਇਆ, ਇੰਨਾ ਵਿਸ਼ਵਾਸ ਕਰ ਲਿਆ ਮੇਰੇ 'ਤੇ, ਮੈਨੂੰ ਪੈਸੇ ਵੀ ਦੇ ਤੇ। ਹੁਣ ਯਾਰ ਮੈਂ ਵੀਰੇ ਨੂੰ ਕੀ ਕਹੂੰਗਾ, ਉਹ ਸਿਖਾਇਆ ਤਾਂ ਕੰਮ ਉਹਨਾਂ ਨੇ ਆ ਮੈਨੂੰ। ਪਰ ਯਾਰ ਤਨਖਾਹ ਵੀ ਤਾਂ ਵੱਧ ਮਿਲ ਰਹੀ ਆ, ਲਾ ਦੂੰਗਾ ਕੋਈ ਬਹਾਨਾ ਕਿ ਵੀਰੇ ਮੈਂ ਨਹੀਂ ਕਰਨਾ ਕੰਮ, ਹਾਂ ਤਨਖਾਹ ਵੱਧ ਮਿਲ ਰਹੀ ਆ ਮੈਨੂੰ।
ਕਿੰਨਾ ਟਾਈਮ ਲਾਇਆ ਆ?
ਉਹ ਵੀਰੇ ਤੁਹਾਡੇ ਕੰਮ ਹੀ ਗਿਆ ਸੀਗਾ ਮੈਂ
ਤੂੰ ਮੇਰੇ ਕੰਮ ਤਾਂ ਗਿਆ ਸੀ, ਸਮਾਨ ਦੇਣ ਗਿਆ ਸੀ, ਪੌਣਾ ਘੰਟਾ ਲਾਇਆ ਆ।
ਤੇ ਵੀਰੇ ਵੀਰੇ ਉਹਨਾਂ ਨੇ ਬਿਠਾ ਲਿਆ।
ਤੂੰ ਬੈਠਾ ਕਿਉਂ? ਤੂੰ ਜਾਣਾ ਸੀਗਾ, ਸਮਾਨ ਦੇ ਕੇ ਵਾਪਸ ਆ ਜਾਣਾ ਸੀਗਾ।
ਭਾਜੀ ਦੇਖੋ ਤਾਂ ਸਹੀ ਗਰਮੀ ਕਿੰਨੀ ਆ, ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਨਾ ਭੇਜੋ।
ਤੈਨੂੰ ਇਕੱਲੇ ਨੂੰ ਗਰਮੀ ਲੱਗਦੀ ਆ, ਜਿੱਥੇ ਜਾਣਾ ਘੰਟਾ ਘੰਟਾ ਲਾ ਕੇ ਆ ਜਾਣਾ।
ਉਹ ਭਾਜੀ ਤੁਸੀਂ ਤਾਂ ਏਸੀ 'ਚ ਬੈਠੇ ਹੋ ਨਾ, ਨਾਲੇ ਹਰ ਵੇਲੇ ਤੁਸੀਂ ਮੈਨੂੰ ਬੋਲਦੇ ਰਹਿੰਦੇ ਹੋ, ਕਿੰਨੀ ਕੁ ਦੇਰ ਮੈਂ ਸੁਣਦਾ ਰਹੂੰਗਾ?
ਤੂੰ ਬਹਿਸ ਕਰ ਰਿਹਾ ਮੇਰੇ ਨਾਲ?
ਵੀਰੇ ਬਹਿਸ ਨਹੀਂ ਕਰ ਰਿਹਾ, ਤੁਸੀਂ ਗੱਲ ਪੁੱਛ ਰਹੇ ਹੋ, ਮੈਂ ਜਵਾਬ ਦੇ ਰਿਹਾ ਵਾਂ।
ਇਹ ਕਿਹੜੀ ਭਾਸ਼ਾ ਬੋਲਣ ਲੱਗ ਗਿਆ? ਕਿੱਥੋਂ ਸਿੱਖ ਕੇ ਆਇਆ?
ਭਾਜੀ ਕਿਹੜੀ ਭਾਸ਼ਾ, ਤੁਹਾਡੇ ਕੰਮ ਕਰਨ ਗਿਆ ਸੀਗਾ ਮੈਂ।
ਅੱਛਾ, ਤੇਰਾ ਕੋਈ ਕੰਮ ਨਹੀਂ, ਤੂੰ ਤਨਖਾਹ ਨਹੀਂ ਲੈਂਦਾ ਇੱਥੋਂ।
ਉਹ ਵੀਰੇ ਯਾਰ ਹੁਣ ਟਾਈਮ ਲੱਗ ਜਾਂਦਾ ਵਾ, ਹੁਣ ਮੈਂ ਕੀ ਦੱਸਾਂ ਤੁਹਾਨੂੰ।
ਟਾਈਮ ਨਹੀਂ ਲੱਗਿਆ, ਇਹ ਤੇਰਾ ਦਿਮਾਗ ਲੱਗ ਰਿਹਾ ਕਿਸੇ ਪਾਸੇ। ਮੈਂ ਤੈਨੂੰ ਕਹਿ ਰਿਹਾ ਸੰਭਲ ਜਾ। ਨਾਲੇ ਪੈਸੇ ਵਾਰੀ ਤੈਨੂੰ ਕਿਹਾ ਸੀ ਗੱਲ ਕਰਾਈ ਮੇਰੀ ਉਹਨਾਂ ਨਾਲ,
ਉਹ ਵੀਰੇ ਭਾਜੀ ਹੁਣੀ ਕਹਿੰਦੇ ਮੈਂ ਆਪੇ ਕਰ ਲੂੰਗਾ।
ਤੇ ਮੈਂ ਤੈਨੂੰ ਕੀ ਕਹਿ ਕੇ ਭੇਜਿਆ ਸੀ? ਮੇਰੇ ਨਾਲ ਗੱਲ ਕਰਾਈ ਫੋਨ ਤੇ, ਮੈਂ ਆਪੇ ਗੱਲ ਕਰੂੰਗਾ।
ਉਹ ਵੀਰੇ ਤੁਹਾਡੇ ਕੋਲ ਨੰਬਰ ਹੈਗਾ, ਤੁਸੀਂ ਆਪ ਹੀ ਗੱਲ ਕਰ ਲਿਓ।